ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਦਾ ਆਪਣਾ ਟੌਪਿਕ ਹੈ computer Gk। ਚਲੋ ਜੀ, ਸਟਾਰਟ ਕਰਦੇ ਹਾਂ। ਪਹਿਲਾ question, USB is a type of. USB ਕਿਸ ਦੀ ਕਿਸਮ ਹੈ? ਹਾਂਜੀ, ਆਪਸ਼ਨਾਂ ਤੁਹਾਡੇ ਸਾਹਮਣੇ ਨੇ। ਹਾਂਜੀ, correct answer B, D option, port. ਆਹ ਦੇਖ ਲਓ ਜੀ, ਆਹ ਪੋਰਟ ਹੁੰਦੇ ਨੇ, ਆਹ USB port ਨੇ। ਹੁਣ ਤੁਹਾਡੇ ਸਾਹਮਣੇ ਇਹਨੂੰ ਆਪਾਂ ਡਿਟੇਲ 'ਚ ਕਰ ਦਿਆਂਗੇ। USB ਦੀ ਫੁੱਲ ਫਾਰਮ ਕੀ ਹੈ, ਪੂਰਾ ਨਾਮ ਕੀ ਹੈ? Universal Serial Bus. Very important ਹੈ ਜੀ, ਇਹ ਪੇਪਰ 'ਚ ਕਾਫੀ ਵਾਰ ਆਇਆ ਜੀ ਇਹ full form, Universal Serial Bus. ਹਾਂਜੀ, USB ਇੱਕ ਪੋਰਟ ਹੁੰਦੀ ਹੈ ਜਿਸ ਨਾਲ ਅਸੀਂ ਕੰਪਿਊਟਰ ਨਾਲ ਹੋਰ ਡਿਵਾਈਸਸ ਜੋੜ ਸਕਦੇ ਹਾਂ। ਜਿਵੇਂ ਆਪਾਂ ਕੀਬੋਰਡ ਜੋੜਨਾ ਹੋਵੇ, ਮਾਊਸ ਜੋੜਨਾ ਹੋਵੇ, ਪੈਨ ਡਰਾਈਵ ਜੋੜਨੀ ਹੋਵੇ, ਤਾਂ ਇਹਨਾਂ ਪੋਰਟਾਂ ਦੇ ਵਿੱਚ ਆਪਾਂ ਉਹ ਅਟੈਚ ਕਰ ਦਿੰਦੇ ਆਂਗੇ। ਇਸ ਨੂੰ ਬੋਲਦੇ ਨੇ USB, Universal Serial Bus. USB port data transfer ਵੀ ਕਰ ਸਕਦੀ ਹੈ, ਜਿਸ ਦਾ ਮਤਲਬ ਹੈ ਕੰਪਿਊਟਰ ਤੋਂ ਡਿਵਾਈਸਸ ਜਾਂ ਡਿਵਾਈਸ ਤੋਂ ਕੰਪਿਊਟਰ ਵੱਲੋਂ ਡਾਟਾ। ਹਾਂਜੀ, ਜੇ ਆਪਾਂ ਕੋਈ ਇਹਨਾਂ ਡਾਟਾ ਟਰਾਂਸਫਰ ਕਰਨਾ, ਇੱਥੇ ਵਾਇਰ ਲਾਵਾਂਗੇ ਆਪਾਂ USB ਦੇ ਵਿੱਚ, ਤਾਂ ਕੰਪਿਊਟਰ ਤੋਂ ਜਿਹੜਾ ਡਾਟਾ ਪਿਆ ਆਪਣੇ ਮੋਬਾਈਲ ਦੇ ਵਿੱਚ ਜਾਂ ਕਿਸੇ ਹੋਰ ਡਿਵਾਈਸ ਦੇ ਵਿੱਚ ਆਪਾਂ ਟਰਾਂਸਫਰ ਕਰ ਦਾਂਗੇ, ਜਾਂ ਹੋਰ ਡਿਵਾਈਸ ਦਾ ਡਾਟਾ ਆਪਣੇ ਕੰਪਿਊਟਰ 'ਚ ਆਪਾਂ ਟਰਾਂਸਫਰ ਕਰ ਦਾਂਗੇ। ਐਗਜ਼ਾਮਪਲ, ਜਿਵੇਂ ਪੈਨ ਡਰਾਈਵ USB port 'ਚ ਲੱਗਦੀ ਹੈ, ਪੈਨ ਡਰਾਈਵ ਲੱਗੀ ਹੋਈ ਹੈ, ਦੇਖੋ ਜੀ ਆਹ, ਠੀਕ ਹੈ ਜੀ। ਮੋਬਾਈਲ ਚਾਰਜਿੰਗ ਵੀ USB port ਨਾਲ ਹੁੰਦੀ ਹੈ। ਹਾਂਜੀ, ਮੋਬਾਈਲ ਚਾਰਜਿੰਗ ਵੀ ਆਪਾਂ ਪੋਰਟ ਥਰੂ ਕਰ ਸਕਦੇ ਹਾਂ। ਨੈਕਸਟ ਕੁਐਸਚਨ ਜੀ, What does RAM stands for? ਹਾਂਜੀ, ਰੈਮ ਦਾ ਪੂਰਾ ਨਾਮ ਕੀ ਹੈ? ਇਹ ਪੇਪਰ 'ਚ ਕੁਐਸਚਨ ਕਾਫੀ ਵਾਰ ਆਉਂਦਾ ਹੈਗਾ। ਰੈਮ ਸਭ ਨੂੰ ਪਤਾ ਹੋਊਗਾ, ਰੈਂਡਮ ਐਕਸੈਸ ਮੈਮਰੀ। ਹਾਂਜੀ, ਇਹਦੇ ਬਾਰੇ ਗੱਲ ਕਰਦੇ ਹਾਂ ਆਪਾਂ। ਰੈਮ ਕੰਪਿਊਟਰ ਦੀ ਟੈਂਪਰੇਰੀ ਮੈਮਰੀ ਹੁੰਦੀ ਹੈ। ਵੈਰੀ ਇੰਪੋਰਟੈਂਟ ਹੋ ਗਿਆ ਜੀ ਇਹ ਵੀ। ਕੀ ਹੁੰਦਾ ਜੀ ਇਹ? ਟੈਂਪਰੇਰੀ ਮੈਮਰੀ ਹੁੰਦੀ ਹੈ। ਇਹ ਉਹ ਜਗ੍ਹਾ ਹੈ ਜਿੱਥੇ ਕੰਪਿਊਟਰ ਉਹ ਡਾਟਾ ਰੱਖਦਾ ਹੈ ਜੋ ਇਸ ਸਮੇਂ ਵਰਤ ਰਿਹਾ ਹੈ। ਮਤਲਬ ਕੀ ਬਣਿਆ ਦਾ? ਜਿਵੇਂ ਤੁਸੀਂ ਕੋਈ ਗੇਮ ਜਾਂ ਐਪ ਖੋਲ੍ਹਦੇ ਹੋ ਕੰਪਿਊਟਰ ਦੇ ਵਿੱਚ ਜਾਂ ਕਿਸੇ ਵੀ ਡਿਵਾਈਸ ਦੇ ਵਿੱਚ, ਮੋਬਾਈਲ ਦੇ ਵਿੱਚ, ਉਹ ਰੈਮ ਵਿੱਚ ਲੋਡ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਜੇ ਆਪਾਂ ਕੋਈ ਡਿਵਾਈਸ ਦੇ ਵਿੱਚ ਕੋਈ ਐਪ ਨੂੰ ਜਾਂ ਗੇਮ ਨੂੰ ਓਪਨ ਕਰਦੇ ਹਾਂ, ਤਾਂ ਉਹ ਰੈਮ 'ਚ ਉਹਦੇ ਸਾਰਾ ਕੁਛ ਲੋਡ ਹੋ ਜਾਂਦਾ ਹੈਗਾ, ਤਾਂ ਜੋ ਕੰਪਿਊਟਰ ਉਸਨੂੰ ਤੇਜ਼ੀ ਨਾਲ ਚਲਾ ਸਕੇ, ਤਾਂ ਜੋ ਆਪਣਾ ਡਿਵਾਈਸ ਕੋਈ ਵੀ ਹੈਗਾ, ਮੋਬਾਈਲ ਜਾਂ ਕੰਪਿਊਟਰ ਨੂੰ ਤੇਜ਼ੀ ਨਾਲ ਰਨ ਕਰ ਸਕੇ। ਰੈਮ ਵੋਲਾਟਾਈਲ ਹੁੰਦੀ ਹੈ। ਲਓ ਜੀ, ਇੱਕ ਹੋਰ ਕੁਐਸਚਨ ਐਡ ਹੋ ਗਿਆ। ਰੈਮ ਟੈਂਪਰੇਰੀ ਹੋ ਗਈ, ਰੈਮ ਹੋ ਗਈ ਟੈਂਪਰੇਰੀ, ਰੈਮ ਹੋ ਗਈ ਵੋਲਾਟਾਈਲ ਮੈਮਰੀ। ਮਤਲਬ ਵੋਲਾਟਾਈਲ ਮੈਮਰੀ ਦਾ ਮਤਲਬ ਕੀ ਹੁੰਦਾ ਹੈਗਾ? ਪਾਵਰ ਜਦੋਂ ਆਫ ਹੋ ਗਈ, ਲਾਈਟ ਚਲੀ ਗਈ, ਤਾਂ ਸਾਰਾ ਡਾਟਾ ਜੋ ਰੈਮ ਦੇ ਸਟੋਰ ਹੋ ਗਿਆ, ਉਹ ਖਤਮ ਹੋ ਜਾਂਦਾ ਹੈਗਾ। ਠੀਕ ਹੈ ਜੀ। ਜਿਵੇਂ ਐਗਜ਼ਾਮਪਲ ਦਿੰਦੇ ਹਾਂ, ਜਦੋਂ ਤੁਸੀਂ ਕੈਲਕੂਲੇਟਰ ਐਪ ਖੋਲ੍ਹਦੇ ਹੋ, ਠੀਕ ਹੈ ਜੀ, ਉਹ ਰੈਮ ਵਿੱਚ ਰਨ ਹੁੰਦਾ ਹੈ। ਕੈਲਕੂਲੇਟਰ ਆਪਣੇ ਯੂਜ਼ ਕਰ ਰਹੇ ਹਾਂ ਆਪਾਂ ਕੰਪਿਊਟਰ ਦੇ ਵਿੱਚ, ਉਹ ਰੈਮ 'ਚ ਸਟੋਰ ਹੁੰਦਾ ਹੈਗਾ। ਜੇ ਲਾਈਟ ਚਲੀ ਜਾਵੇ ਤਾਂ ਕੰਪਿਊਟਰ ਬੰਦ ਹੋ ਜਾਂਦਾ ਹੈ। ਤਾਂ ਕੀ ਹੁੰਦਾ? ਰੈਮ ਦਾ ਡਾਟਾ ਕਿ ਕੈਲਕੂਲੇਟਰ ਡਾਟਾ ਹੁੰਦਾ, ਆਪਾਂ ਨੇ ਕੋਈ ਵੀ ਕੁਐਸਚਨ ਸੋਲਵ ਕਰ ਰਹੇ ਹਾਂ, ਆਪਾਂ ਕੋਈ ਪਲੱਸ ਮਾਈਨਸ ਕਰ ਰਹੇ ਹੈਗੇ, ਸਾਰਾ ਡਾਟਾ ਇਰੇਜ ਹੋ ਜਾਊਗਾ। ਹਾਂਜੀ, ਨੈਕਸਟ ਕਰਦੇ ਹਾਂ ਆਪਾਂ ਤੀਜਾ question, Which key is used to refresh a web page?
ਕੰਪਿਊਟਰ ਦੇ ਉੱਪਰ, ਵੈਬਸਾਈਟ ਦੇ ਉੱਪਰ ਆਪਾਂ ਵੈਬ ਪੇਜ ਨੂੰ ਕੋਈ ਰੀਫਰੈਸ਼ ਕਰਨਾ ਹੋਵੇ ਤਾਂ ਆਪਾਂ ਕਿਹੜੀ ਕੀ ਦੱਬਦੇ ਹਾਂ ਜੀ? ਪੇਪਰ 'ਚ ਕੁਐਸਚਨ ਇਹ ਵੀ ਬਹੁਤ ਵਾਰ ਆਇਆ। ਸਾਰੇ ਕੁਐਸਚਨ ਇੰਪੋਰਟੈਂਟ ਨੇ, ਜੋ ਪੇਪਰ ਵਿੱਚ ਆਏ ਨੇ, ਉਹੀ ਕੁਐਸਚਨ ਆਪਾਂ ਨੇ ਇੱਥੇ ਲਏ ਨੇ। ਹਾਂਜੀ, ਕਿਹੜਾ ਹੁੰਦਾ ਉਹ ਕੀ? ਉਹ ਹੁੰਦੀ ਹੈ ਕੀ F5। F5 ਨੂੰ ਕੀਬੋਰਡ ਤੇ ਜਦੋਂ ਪ੍ਰੈਸ ਕਰਦੇ ਹਾਂ ਆਪਾਂ, ਤਾਂ ਉਹ ਜਿਹੜਾ ਵੀ ਵੈਬ ਪੇਜ ਹੁੰਦਾ ਹੈਗਾ, ਉਹ ਰੀਫਰੈਸ਼ ਹੋ ਜਾਂਦਾ ਹੈਗਾ। ਇਹਦੇ ਬਾਰੇ ਡਿਟੇਲ ਨਾਲ ਗੱਲ ਕਰਦੇ ਹਾਂ ਆਪਾਂ। F5 ਇੱਕ ਫੰਕਸ਼ਨ ਕੀ ਹੈ? ਇੱਕ ਫੰਕਸ਼ਨ ਕੀ ਹੈ ਇਹਨੂੰ? F ਮਤਲਬ ਫੰਕਸ਼ਨ ਕੀ ਹੈ, ਜੋ ਕੀਬੋਰਡ ਦੇ ਸਭ ਤੋਂ ਉੱਪਰ ਲੱਗੀਆਂ ਹੁੰਦੀਆਂ ਹਨ। ਆਹ ਦੇਖੋ, ਉੱਪਰ ਨੇ, ਸਭ ਤੋਂ ਉੱਪਰ ਲੱਗੀਆਂ, F1, F2, F ਹੈ ਜਾ ਕੇ F10 ਤੱਕ ਹੁੰਦੇ ਨੇ ਇਹ ਉੱਪਰਲੇ, ਜਿਵੇਂ F1, F2, F3, F12 ਤੱਕ ਚਲੇ ਜਾਂਦੇ ਨੇ ਇਹ। ਰੀਫਰੈਸ਼ ਦਾ ਮਤਲਬ ਹੈ ਕਿ ਕੰਪਿਊਟਰ ਵੈਬ ਪੇਜ ਨੂੰ ਮੁੜ ਲੋਡ ਕਰਦਾ ਹੈ ਤਾਂ ਜੋ ਨਵੀਂ ਜਾਂ ਅਪਡੇਟਡ ਜਾਣਕਾਰੀ ਦਿਖਾ ਸਕੇ। ਰੀਫਰੈਸ਼ ਕਰਨ ਨਾਲ ਜਿਹੜਾ ਵੀ ਜੋ ਕਿ ਅਪਡੇਟਡ ਜਾਣਕਾਰੀ ਉਹ ਦੁਬਾਰਾ ਸ਼ੋਅ ਹੁੰਦੀ ਆ, ਜਾਂ ਮੁੜ ਰੀਲੋਡ ਕਰਨਾ ਹੋਵੇ, ਉਹ ਵਾਸਤੇ ਹੁੰਦਾ ਹੈ। This is useful when a page is stuck or not showing latest data. ਉਦੋਂ ਵਰਤਿਆ ਜਾਂਦਾ ਹੈ ਆਪਣਾ, ਮੋਸਟਲੀ ਆਪਾਂ ਰੀਲੋਡ ਕਰਦੇ ਹਾਂ ਜਦੋਂ ਕੋਈ ਪੇਜ ਸਟਕ ਹੋ ਜਾਂਦਾ, ਖੁੱਲ੍ਹਦੀ ਨਹੀਂ ਪ੍ਰੋਪਰ ਤਰੀਕੇ ਨਾਲ ਵੈਬਸਾਈਟ, ਜਾਂ ਕੋਈ ਲੇਟੈਸਟ ਡਾਟਾ ਨਹੀਂ ਸ਼ੋ ਹੋ ਰਿਹਾ, ਦੁਬਾਰਾ ਆਪਾਂ ਨੇ ਚੈੱਕ ਕਰਨਾ ਵੀ ਕੀ ਕੋਈ ਅਪਡੇਟ ਹੋਈ ਕਿ ਨਹੀਂ ਹੋਈ। ਹਾਂ, ਜਿਵੇਂ ਆਪਾਂ ਐਗਜ਼ਾਮਪਲ ਲੈਂਦੇ ਹਾਂ, ਜਿਵੇਂ ਦੇਖੋ ਜੀ, YouTube page is page not loaded, YouTube the page loading ਨਹੀਂ ਹੋ ਰਿਹਾ, ਤਾਂ ਪ੍ਰੈਸ F5, F5 ਦੱਬ ਦਿਓ, ਪੇਜ ਰੀਲੋਡ ਹੋ ਜਾਊਗਾ। ਹੋਰ example, school website not showing updated marks. ਆਪਾਂ ਰਿਜ਼ਲਟ ਚੈੱਕ ਕਰ ਰਹੇ ਹਾਂ, ਕਈ ਵਾਰ ਦੇਖਦੇ ਹਾਂ ਆਪਾਂ ਵੀ ਆਪਣਾ ਐਗਜ਼ਾਮ ਦੇ ਵਿੱਚ ਕਿੰਨੇ ਨਾ ਮਾਰਕਸ ਆਏ ਨੇ, ਆਪਾਂ ਦੁਬਾਰੇ ਦੁਬਾਰੇ ਰੀਲੋਡ ਕਰਦੇ ਰਹਿੰਦੇ, ਰੀਫਰੈਸ਼ ਕਰਦੇ ਰਹਿੰਦੇ ਹਾਂ, ਉਹ ਵੀ ਆਪਾਂ ਪ੍ਰੈਸ F5 ਕਰਕੇ ਰੀਫਰੈਸ਼ ਕਰ ਸਕਦੇ ਹਾਂਗੇ। Next question, which of the following is an important which is an input device? ਹਾਂਜੀ, ਇਹਨਾਂ ਵਿੱਚੋਂ ਇਨਪੁਟ ਡਿਵਾਈਸ ਕਿਹੜਾ ਜੀ? ਤੁਹਾਡੇ ਸਾਹਮਣੇ ਆਪਸ਼ਨਾਂ ਨੇ, ਪ੍ਰਿੰਟਰ, ਮੋਨੀਟਰ, ਕੀਬੋਰਡ, ਸਪੀਕਰ। ਹਾਂਜੀ, ਇਨਪੁਟ ਡਿਵਾਈਸ ਕਿਹੜਾ ਹੈਗਾ ਜਿਹਦੇ ਥਰੂ ਆਪਾਂ ਇਨਪੁਟ ਦੇਵਾਂਗੇ? ਕੀ ਆ ਉਹ? ਸੀ ਆਪਸ਼ਨ, ਕੀਬੋਰਡ। ਕੀਬੋਰਡ ਹੈਗਾ ਇਨਪੁਟ ਡਿਵਾਈਸ, ਬਾਕੀ printer, monitor, speaker output device ਹੋ ਗਏ। ਠੀਕ ਹੈ ਜੀ। ਇਨਪੁਟ ਡਿਵਾਈਸ ਉਹ ਡਿਵਾਈਸ ਹਨ ਜੋ ਕੰਪਿਊਟਰ ਡਾਟਾ ਭੇਜਦੀਆਂ ਹਨ। ਕੀਬੋਰਡ ਨਾਲ ਅਸੀਂ ਕੰਪਿਊਟਰ ਵਿੱਚ ਲੈਟਰਸ, ਨੰਬਰਸ, ਕਮਾਂਡ ਦੇ ਸਕਦੇ ਹਾਂ। Printer, monitor, speaker output device ਹਨ ਕਿਉਂਕਿ ਇਹ ਕੰਪਿਊਟਰ ਤੋਂ ਆਉਣ ਵਾਲਾ ਰਿਜ਼ਲਟ ਦਿਖਾਉਂਦੇ ਹਨ। ਠੀਕ ਹੈ ਜੀ, ਇਹ ਤੁਸੀਂ ਪੜ੍ਹ ਲਓ। ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ। Which one is permanent memory? ਹਾਂਜੀ, ਇਹਨਾਂ ਵਿੱਚੋਂ ਸਥਾਈ ਮੈਮਰੀ, ਪਰਮਾਨੈਂਟ ਮੈਮਰੀ ਕਿਹੜੀ ਹੈ? ਆਪਸ਼ਨਾਂ ਦੇਖੋ ਤੁਹਾਡੇ ਸਾਹਮਣੇ ਨੇ, ਰੈਮ, ਰੋਮ, ਕੈਚੇ, ਰਜਿਸਟਰ। ਹਾਂਜੀ, ਪਰਮਾਨੈਂਟ ਮੈਮਰੀ ਹੁੰਦੀ ਹੈ ਪੱਕੀ ਮੈਮਰੀ, ਜਿਹਦੇ ਵਿੱਚ ਡਾਟਾ ਪਰਮਾਨੈਂਟ ਰਹਿੰਦਾ ਹੈਗਾ। ਤਾਂ ਕੀ ਆਪਸ਼ਨ ਆ ਉਹ? ਬੀ ਆਪਸ਼ਨ, ਰੋਮ। ਰੋਮ ਦੀ ਫੁੱਲ ਫਾਰਮ ਕੀ ਹੁੰਦੀ ਹੈ? Read only memory.
ਇਹ ਉਹ ਮੈਮਰੀ ਹੈ ਜੋ ਕੰਪਿਊਟਰ ਬੰਦ ਹੋਣ ਤੇ ਵੀ ਡਾਟਾ ਨਹੀਂ ਮਿਟਾਉਂਦੀ। ਰੈਮ ਦੇ ਵਿੱਚ ਡਾਟਾ ਇਰੇਜ ਹੋ ਜਾਂਦਾ ਹੈ, ਰੋਮ ਦੇ ਵਿੱਚ ਡਾਟਾ ਇਰੇਜ ਨਹੀਂ ਹੁੰਦਾ। ਰੈਮ ਟੈਂਪਰੇਰੀ ਹੁੰਦੀ ਹੈ, ਰੋਮ ਪਰਮਾਨੈਂਟ ਹੁੰਦੀ ਹੈਗੀ। ਰੋਮ ਕੰਪਿਊਟਰ ਦੇ ਅੰਦਰ ਉਹ ਇਨਫੋਰਮੇਸ਼ਨ ਰੱਖਦੀ ਹੈ ਜੋ ਉਸ ਨੂੰ ਸਟਾਰਟ ਕਰਨ ਵਿੱਚ ਮਦਦ ਕਰਦੀ ਹੈ। ਹਾਂਜੀ, ਜਦੋਂ ਕੰਪਿਊਟਰ ਆਪਣਾ ਆਫ ਆ ਗਿਆ, ਉਹਨੂੰ ਔਨ ਕਰਨਾ, ਤਾਂ ਜਿਹੜਾ ਡਾਟਾ ਉਹਦੇ ਵਿੱਚ ਪਹਿਲਾਂ ਰੱਖਿਆ ਹੁੰਦਾ, ਇਨਫੋਰਮੇਸ਼ਨ ਹੁੰਦੀ ਹੈਗੀ, ਉਹ ਆਪਣੀ ਰੋਮ ਦੇ ਵਿੱਚ ਹੁੰਦੀ ਹੈ। ਉਹਨੂੰ ਬਾਇਓਸ ਬੋਲਦੇ ਨੇ, ਬੇਸਿਕ ਇਨਪੁੱਟ ਆਊਟਪੁੱਟ ਸਿਸਟਮ ਬੋਲਦੇ ਨੇ। ਇਹ ਪ੍ਰੋਗਰਾਮ ਹੁੰਦਾ ਜਦੋਂ ਕੰਪਿਊਟਰ ਰਨ ਹੁੰਦਾ ਤਾਂ ਸਾਰੀਆਂ ਕਮਾਂਡਾਂ ਇਹਦੇ ਵਿੱਚ ਹੁੰਦੀਆਂ ਨੇ। ਹਾਂਜੀ, ਰੋਮ ਨੂੰ ਬਦਲਣਾ ਜਾਂ ਮਿਟਾਉਣਾ ਆਮ ਯੂਜ਼ਰ ਲਈ ਨਹੀਂ ਹੁੰਦਾ। ਰੋਮ ਨੂੰ ਹਰ ਕੋਈ ਇਨਸਾਨ ਨਾ ਤਾਂ ਇਹੋ ਕਰ ਸਕਦਾ ਹੈਗਾ, ਬਦਲ ਸਕਦਾ ਜਾਂ ਨਹੀਂ ਜਾਂ ਮਿਟਾ ਨਹੀਂ ਸਕਦਾ ਹੈਗਾ। ਇਸ ਲਈ ਇਸ ਨੂੰ ਪਰਮਾਨੈਂਟ ਮੈਮਰੀ ਕਹਿੰਦਾ ਹੈ। ਐਗਜ਼ਾਮਪਲ, ਕੰਪਿਊਟਰ ਸਟਾਰਟ ਹੋਣ ਵਕਤ ਜੋ ਲੋਗੋ ਅਤੇ ਲੋਡਿੰਗ ਸਕਰੀਨ ਆਉਂਦੀ ਹੈ, ਉਹ ਇੰਸਟਰਕਸ਼ਨ ਰੋਮ ਵਿੱਚ ਹੁੰਦੀਆਂ ਨੇ। ਹਾਂਜੀ, ਜਿਹੜਾ ਲੋਗੋ ਹੁੰਦਾ, ਆਪਾਂ ਸਟਾਰਟ ਕਰਦੇ ਹਾਂ ਕੰਪਿਊਟਰ ਜਾਂ ਮੋਬਾਈਲ ਹੈ ਨਾ, ਜਾਂ ਕੋਈ ਵੀ ਸਕਰੀਨ ਆਉਂਦੀ ਆ ਜਿਹੜੀ, ਉਹ ਸਾਰੀਆਂ ਇੰਸਟਰਕਸ਼ਨਾਂ ਕਿੱਥੇ ਹੁੰਦੀਆਂ? ਰੋਮ ਦੇ ਵਿੱਚ ਸਟੋਰ ਹੁੰਦੀਆਂ ਨੇ। ਇਹ mobile firmware also store in ROM. Next question, which protects a computer from virus? Virus ਤੋਂ ਕੌਣ ਬਚਾਉਂਦਾ ਕੰਪਿਊਟਰ ਤੋਂ ਜੀ? ਸਭ ਨੂੰ ਪਤਾ ਹੋਊਗਾ, antivirus, B option. Antivirus software computer ਵਿੱਚ ਮੌਜੂਦ ਹਾਰਮਫੁਲ ਫਾਈਲਸ ਜਾਂ ਵਾਇਰਸ ਨੂੰ ਖੋਜਦਾ ਹੈ ਅਤੇ ਰਿਮੂਵ ਕਰਦਾ ਹੈ। ਵਾਇਰਸ ਉਹ ਪ੍ਰੋਗਰਾਮ ਹੁੰਦਾ ਹੈ ਜੋ ਕੰਪਿਊਟਰ ਦੇ ਫਾਈਲਸ ਨੂੰ ਡੈਮੇਜ ਕਰ ਸਕਦਾ ਹੈ ਜਾਂ ਸਿਸਟਮ ਸਲੋ ਕਰ ਸਕਦਾ ਹੈ। ਐਂਟੀਵਾਇਰਸ ਕੰਪਿਊਟਰ ਨੂੰ ਸੇਫ ਰੱਖਦਾ ਹੈ ਅਤੇ ਨਿਊ ਵਾਇਰਸਸ ਤੋਂ ਬਚਾਉਣ ਲਈ ਅਪਡੇਟ ਹੁੰਦਾ ਰਹਿੰਦਾ ਹੈ। ਐਗਜ਼ਾਮਪਲ ਕਿਹੜੀ ਕਿਹੜੀ ਨੇ ਜੀ ਐਂਟੀਵਾਇਰਸ ਦੀਆਂ? ਲਓ ਜੀ, ਇਹ ਇੰਪੋਰਟੈਂਟ ਨੇ: Microsoft Defender, Quick Heal, Avast, McAfee। ਠੀਕ, ਇਹ ਚਾਰੇ ਪੰਜੇ ਐਗਜ਼ਾਮਪਲ ਯਾਦ ਰੱਖੋ, ਐਂਟੀਵਾਇਰਸ ਨੇ ਇਹ। ਹਾਂਜੀ, next question, binary language is made of which number? Binary language ਕਿਹੜੇ ਨੰਬਰ ਦੀ ਬਣੀ ਹੁੰਦੀ ਹੈ ਜੀ? ਹਾਂਜੀ, ਕਿਹੜੇ ਪਾਸ ਦੋ ਨੰਬਰ ਹੁੰਦੇ ਨੇ? ਸਭ ਨੂੰ ਪਤਾ ਹੋਊਗਾ, ਬੀ ਆਪਸ਼ਨ, 0 ਤੇ 1 ਦੀ ਵਿੱਚ ਹੁੰਦੀ ਹੈ ਬਾਈਨਰੀ ਲੈਂਗੁਏਜ। ਕੰਪਿਊਟਰ ਦੀ ਇਹ ਬੇਸਿਕ ਮੇਨ ਲੈਂਗੁਏਜ ਹੈ। ਬਾਈਨਰੀ ਲੈਂਗੁਏਜ ਕੰਪਿਊਟਰ ਦੀ ਮੂਲ ਭਾਸ਼ਾ ਹੈ। ਕੰਪਿਊਟਰ ਸਿਰਫ 0 ਤੇ 1 ਨੂੰ ਸਮਝਦਾ ਹੈ। ਹਾਂਜੀ, ਕੰਪਿਊਟਰ ਕਿਹੜੇ ਦੋ ਅੱਖਰਾਂ ਨੂੰ ਸਮਝਦਾ ਹੈ? 0 ਤੇ 1 ਨੂੰ। ਬਾਕੀ ਹੋਰ ਕੁਛ ਨਹੀਂ ਪਤਾ ਵੀ ਕੀ ਚੱਲ ਰਿਹਾ ਹੈਗਾ, A B C D ਕੀ ਹੈ। ਉਹਦੇ ਲਈ ਸਾਰੀ ਕੋਡਿੰਗ 0 ਤੇ 1 'ਚ ਹੁੰਦੀ ਹੈ। 0 ਦਾ ਮਤਲਬ ਹੁੰਦਾ ਆਫ, 1 ਦਾ ਮਤਲਬ ਹੁੰਦਾ ਔਨ। ਇਸ ਤਰੀਕੇ ਨਾਲ ਕੰਪਿਊਟਰ ਇਲੈਕਟ੍ਰਿਸਿਟੀ ਦੇ ਸਿਗਨਲ ਨੂੰ ਸਮਝਦਾ ਹੈ। ਸਾਰੀ information, text, images, games, video ਆਖਰਕਾਰ ਬਾਈਨਰੀ ਵਿੱਚ ਕਨਵਰਟ ਹੋ ਜਾਂਦੀ ਹੈ। ਐਗਜ਼ਾਮਪਲਸ, ਨੰਬਰ 5 ਨੂੰ ਲਿਖਣਾ ਇਸ ਤਰੀਕੇ ਨਾਲ। ਆਪਾਂ ਦੇਖਦੇ ਹਾਂ, ਆਪਾਂ ਬਾਈਨਰੀ ਲੈਂਗੁਏਜ ਸਿੱਖਦੇ ਹਾਂ ਕਿਵੇਂ ਹੁੰਦੀ ਹੈਗੀ। ਸਭ ਤੋਂ ਪਹਿਲਾਂ ਤੁਸੀਂ ਨੇ ਲਿਖਣਾ ਹੁੰਦਾ ਨਾ, ਇਹ ਹੁੰਦਾ 2 ਦੀ ਪਾਵਰ ਹੁੰਦੀ ਹੈ, 2 ਦੀ ਪਾਵਰ ਤੋਂ ਸਟਾਰਟ, 2 ਦੀ ਪਾਵਰ, ਕਿਸੇ ਚੀਜ਼ ਦੀ ਪਾਵਰ 2 ਹੁੰਦਾ ਨਾ। ਜਿਵੇਂ 2 ਦੀ ਪਾਵਰ 0 ਕੀ ਹੁੰਦਾ ਹੈਗਾ? 1। 2 ਦੀ ਪਾਵਰ 1 ਕੀ ਹੁੰਦਾ? 2। 2 ਦੀ ਪਾਵਰ 2 4, 2 ਦੀ ਪਾਵਰ 3 8। ਇਹ ਤੁਸੀਂ ਲਿਖ ਲੈਣਾ ਸਭ ਤੋਂ ਪਹਿਲਾਂ। ਤੁਸੀਂ ਸਭ ਤੋਂ ਪਹਿਲਾਂ ਹੁਣ ਅੱਗੇ ਕੀ ਕਰਨਾ? ਇੱਥੇ ਲਿਖਣਾ 1, ਉਰੇ 2, ਉਰੇ 4, ਉਰੇ 8। ਠੀਕ ਹੈ ਜੀ। ਹੁਣ ਤੁਸੀਂ ਨੇ ਅੱਗੇ ਨੰਬਰਿੰਗ ਕਰਨੀ ਹੈ, ਮਤਲਬ ਕਿ ਤੇ 0 ਲਿਖਣਾ, 1 ਲਿਖਣਾ, 2, 3, 4, ਸੋ ਔਨ, ਕੁਛ ਮਰਜ਼ੀ ਲਿਖੀ ਜਾਇਓ। ਤਾਂ ਜੇ ਤੁਸੀਂ 0 ਲਿਖਣਾ ਹੈਗਾ, ਤਾਂ 0 ਵਾਸਤੇ ਆ ਜਿਹੜੇ ਸਾਰੇ ਨੇ ਇਹਨਾਂ ਨੂੰ 0 ਕਰ ਦਿਓ। 0 0 0 0, 0 ਦੀ ਕੋਡਿੰਗ ਹੋ ਗਈ ਆਹ, ਇਹ 0 ਬਣ ਗਿਆ। ਜੇ ਤੁਸੀਂ 1 ਲਿਖਣਾ, 1 ਲਿਖਣ ਵਾਸਤੇ 1 ਨੇ ਜਿੱਥੇ 1 ਉਰੇ, ਇਹ ਨੀਚੇ 1 ਕਰ ਦਿਓ, ਬਾਕੀ ਸਾਰੇ 0 0 0, ਇਹ ਹੋ ਗਿਆ 1। ਜੇ 2 ਲਿਖਣਾ, ਇਹਨੂੰ 1 ਕਰ ਦਿਓ, ਇਹਨੂੰ ਕਰ ਦਿਓ 0 0 0। 3 ਲਿਖਣਾ, 3 ਕਿਹਦਾ ਜੋੜ ਬਣਦਾ? ਇਹਦਾ ਤੇ ਇਹਦਾ ਬਣਦਾ, 1 ਤੇ 2 ਦਾ। ਤਾਂ ਇਹਨਾਂ ਨੂੰ ਕਰ ਦਿਓ 1 1, ਇੱਥੇ 0 0, ਇਹ 3 ਬਣ ਗਿਆ। 4 ਕਰਨਾ, 4 ਨੀਚੇ 1, ਉਰੇ 0, ਉਰੇ 0, ਉਰੇ 0। ਐਵੇਂ ਜੇ 5 ਕਰਨਾ, 5 ਕਿਹਦਾ ਜੋੜ ਹੁੰਦਾ? 4 ਤੇ 1 ਦਾ ਹੁੰਦਾ, 1 ਉਰੇ, 1 ਉਰੇ, ਉਰੇ ਉਰੇ 0 1। ਸੋ ਹੁਣ ਕੁਛ ਮਰਜ਼ੀ ਲਿਖ ਲਓ ਜੀ। 2 ਦੀ ਪਾਵਰ ਰੱਖਣੀ ਆਪਣੇ, 2 3 8 ਹੋ ਜੇ, 16 ਤੋਂ ਅੱਗੇ ਚਲਾ ਗਿਆ ਤਾਂ 16 ਆ ਜੂ, ਫਿਰ 32 ਆ ਜੂ, 64 ਆ ਜਾਊਗਾ। ਉਹਨਾਂ ਨੂੰ ਅਨੇਬਲ ਕਰੀ ਜਾਓ ਉਹਨਾਂ ਨੂੰ ਡਿਜਿਟ ਨੂੰ, ਬਾਕੀ 0 ਕਰੀ ਜਾਓ। ਤੁਹਾਡਾ ਜੋੜ ਲੱਗ ਕੇ ਸਾਰੀ ਤੁਸੀਂ ਹਜ਼ਾਰਾਂ ਲੱਖਾਂ ਤੱਕ ਗਿਣਤੀ ਲਿਖ ਸਕਦੇ ਹੋ। ਕੰਪਿਊਟਰ ਇਸ ਤਰੀਕੇ ਨਾਲ ਸਮਝਦਾ ਹੈਗਾ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰਿਓ। ਅਗਲੇ ਪਾਰਟ ਵਿੱਚ ਨੈਕਸਟ ਕੁਐਸਚਨ ਕਰਾਵਾਂਗੇ। ਸਾਰੇ ਕੁਐਸਚਨ ਤੁਹਾਨੂੰ ਇੰਪੋਰਟੈਂਟ ਕਰਾ ਰਹੇ ਹਾਂ, ਇਹ ਤਾਂ ਫਿਲਹਾਲ ਬੇਸਿਕ ਸੀਗੇ। ਹਾਂਜੀ, ਧੰਨਵਾਦ ਜੀ।